Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਬਹੁ ਆਰਥਕ ਸ਼ਬਦ ਜਾਂ ਅੱਖਰ ਭੇਦ ਕਰਾਂਗੇ ਵੱਵੇ ਦੇ, ਠੀਕ ਹੈ? ਪਹਿਲੇ ਅਸੀਂ ਊੜਾ, ਐੜਾ, ਈੜੀ ਦੇ ਕੀਤੇ, ਅੱਜ ਵੱਵੇ ਦੇ ਅਸੀਂ ਹੁਣ ਕੰਟੀਨਿਊ ਕਰਾਂਗੇ ਆ ਵੀ, ਠੀਕ ਹੈ? ਅੱਖਰ ਭੇਦ ਤੇ ਬਹੁ ਆਰਥਕ ਮਤਲਬ ਸੇਮ ਹੀ ਹੈ। ਅੱਖਰ ਭੇਦ ਇੱਕ ਅੱਖਰ ਦੇ ਅੱਗੇ ਵੱਖ-ਵੱਖ ਅਰਥ ਹੋਣੇ, ਉਹਨੂੰ ਕਹਿੰਦੇ ਆ, ਤੇ ਬਹੁ ਆਰਥਕ ਦਾ ਵੀ ਇੱਕ ਸ਼ਬਦ ਦੇ ਵੱਖ-ਵੱਖ ਅਰਥ ਹੋਣੇ, ਠੀਕ ਹੈ? Now let's start. ਵੱਟ, ਗਰਮੀ। ਅੱਜ ਬੜਾ ਵੱਟ ਹੈ, ਯਾਨੀ ਕਿ ਅੱਜ ਬਹੁਤ ਗਰਮੀ ਹੈ, ਅਤੇ ਅਸੀਂ ਗਰਮੀ ਨਹੀਂ ਲਿਖਾਂਗੇ, ਅਸੀਂ ਇੱਥੇ ਵੱਟ ਹੀ ਲਿਖਾਂਗੇ। ਸੈਕਿੰਡ ਨੰਬਰ ਬੰਨਾ। ਵੱਟ ਦਾ ਸੈਕਿੰਡ ਅਰਥ ਬਣਦਾ ਬੰਨਾ। ਮੈਂ ਖੇਤ ਦੀ ਵੱਟ ਉੱਪਰ ਤੁਰ ਰਿਹਾ ਸਾਂ, ਯਾਨੀ ਕਿ ਬੰਨੇ ਤੇ ਤੁਰਦਾ ਪਿਆ ਸੀ ਮੈਂ। ਵੱਲ, ਕੱਪੜੇ ਦੇ ਵੱਟ ਕੱਢੋ। ਨੈਕਸਟ ਹੈ ਕਮਾਉਂਦਾ। ਉਹ ਦੁਕਾਨਦਾਰ ਚੰਗੇ ਪੈਸੇ ਵੱਟ ਲੈਂਦਾ ਹੈ, ਯਾਨੀ ਕਿ ਚੰਗੇ ਪੈਸੇ ਕਮਾਉਂਦਾ ਹੈ। ਵੱਟਣਾ, ਸੂਤ ਲੈ ਕੇ ਰੱਸੀ ਵੱਟ, ਠੀਕ ਹੈ। ਨੈਕਸਟ ਸੈਕਿੰਡ ਹੈ ਵੱਟਾ, ਤੋਲਣ ਲਈ ਬਣਿਆ ਭਾਰ। ਮੈਨੂੰ ਇੱਕ ਕਿਲੋਗ੍ਰਾਮ ਦਾ ਵੱਟਾ ਚਾਹੀਦਾ ਹੈ। ਨੈਕਸਟ ਹੈ ਕਸਾਰਾ। ਇਹ ਸੌ ਦਾ ਨੋਟ ਪਾਟਾ ਹੋਇਆ ਹੈ, ਪਰ ਪੰਜ ਰੁਪਏ ਵੱਟਾ ਲਗਾ ਕੇ ਚੱਲ ਜਾਵੇਗਾ। ਨੈਕਸਟ ਦਾ ਅਰਥ ਬਣਦਾ ਬਦਲਣਾ। ਉਸਨੇ ਵੱਟਾ ਸੱਟਾ ਕਰਕੇ ਮੁੰਡਾ ਵਿਆਹ ਲਿਆ। ਐਂਡ ਲਾਸਟ ਵੱਟੇ ਦਾ ਅਰਥ ਬਣਦਾ ਬਦਲਾ। ਮੈਂ ਵਾਰੀ ਦਾ ਵੱਟਾ ਲਾ ਕੇ ਹੀ ਹਟਾਂਗਾ। ਨੈਕਸਟ ਹੈ ਵੱਟੀ। ਵੱਟੀ ਦਾ ਆਏਗਾ ਬੱਤੀ। ਦੀਵੇ ਦੀ ਵੱਟੀ ਜਲ ਗਈ ਹੈ। ਨੈਕਸਟ ਵੱਟੀ ਦਾ ਕਮਾਈ। ਉਸਨੇ ਅੱਜ ਮੇਲੇ ਵਿੱਚ ਚੰਗੀ ਰਕਮ ਵੱਟੀ ਹੈ, ਯਾਨੀ ਕਿ ਚੰਗੀ ਕਮਾਈ ਕੀਤੀ ਉਹਨੇ ਮੇਲੇ ਵਿੱਚ। ਵੱਟੀ ਦਾ ਦੁੱਖ ਸਹਿਣਾ। ਉਸਨੇ ਬਥੇਰੀ ਕਸੀਸ ਵੱਟੀ, ਪਰ ਫਿਰ ਵੀ ਉਸ ਦੀ ਚੀਕ ਨਿਕਲ ਗਈ। ਨੈਕਸਟ ਲਾਸਟ ਵੱਟੀ ਦਾ ਅਰਥ ਹੈਗਾ ਵਟਣਾ। ਇਹ ਰੱਸੀ ਮੈਂ ਵੱਟੀ ਹੈ। ਨੰਬਰ ਫੋਰਥ ਹੈ ਵੰਡ, ਵੰਡਣਾ। ਪਿਓ ਦੇ ਮਰਨ ਮਗਰੋਂ ਭਰਾਵਾਂ ਨੇ ਜਾਇਦਾਦ ਵੰਡ ਲਈ। ਨੈਕਸਟ ਇਹਦਾ ਦਾਨ ਕਰਨਾ। ਉਹ ਗਰੀਬਾਂ ਵਿੱਚ ਕੱਪੜੇ ਵੰਡ ਰਹੀ ਸੀ। ਨੰਬਰ ਫਿਫਥ ਹੈ ਵੱਲ, ਪਾਸੇ। ਤੁਸੀਂ ਮੇਰੇ ਵੱਲ ਤੱਕੋ। ਵੱਲ ਦਾ ਤਰੀਕਾ। ਤੁਹਾਨੂੰ ਇਹ ਕੰਮ ਕਰਨ ਦਾ ਵੱਲ ਨਹੀਂ। ਨੈਕਸਟ ਹੈ ਵੱਲ ਦਾ ਅਰੋਗ। ਅੱਗੇ ਮੈਂ ਬਿਮਾਰ ਸਾਂ, ਪਰ ਅੱਜ ਮੈਂ ਅੱਜ ਕੱਲ੍ਹ ਵੱਲ ਹਾਂ, ਯਾਨੀ ਕਿ ਮੈਨੂੰ ਕੋਈ ਹੁਣ ਬਿਮਾਰੀ ਨਹੀਂ, ਪਹਿਲੇ ਬਿਮਾਰ ਸੀ, ਹੁਣ ਮੈਂ ਠੀਕ ਹਾਂ। ਵੱਲ ਦਾ ਵੇਲ। ਕੱਦੂ ਦੀ ਵੱਲ ਨਾਲ ਚਾਰ ਚੂਹੇ ਲੱਗੇ ਸਨ। ਨੈਕਸਟ ਸਿਕਸ ਨੰਬਰ ਹੈ ਵਾਰ, ਦਿਨ।
ਅੱਜ ਕੀ ਵਾਰ ਹੈ ਜਾਂ ਅੱਜ ਐਤਵਾਰ ਹੈ, ਇਹ ਵੀ ਅਸੀਂ ਲਿਖ ਸਕਦੇ ਹਾਂ। ਹਮਲਾ, ਉਸਨੇ ਮੇਰੇ ਉੱਪਰ ਤਲਵਾਰ ਦਾ ਵਾਰ ਕੀਤਾ। ਕੁਰਬਾਨ ਕਰਨਾ, ਗੁਰੂ ਤੇਗ ਬਹਾਦਰ ਜੀ ਨੇ ਧਰਮ ਦੀ ਖਾਤਰ ਆਪਣਾ ਸਿਰ ਵਾਰ ਦਿੱਤਾ। ਨੈਕਸਟ ਹੈ ਵਾਰੀ, ਮੈਂ ਤੈਨੂੰ ਕਈ ਵਾਰੀ ਸਮਝਾਇਆ ਕਿ ਤੂੰ ਝੂਠ ਨਾ ਬੋਲਿਆ ਕਰ। ਨੈਕਸਟ ਵਾਹ, ਯਤਨ, ਮੈਂ ਆਪਣੀ ਪੂਰੀ ਵਾਹ ਲਾਈ ਸੀ ਜਾਂ ਹੈ, ਪਰ ਕੰਮ ਨਹੀਂ ਬਣਿਆ। ਨੈਕਸਟ ਹੈ ਸੈਕਿੰਡ ਨੰਬਰ ਵਡਿਆਈ, ਉਸ ਦੀ ਸਾਰੇ ਪਿੰਡ ਵਿੱਚ ਵਾਹ ਵਾਹ ਹੋ ਗਈ। ਆਪਣੇ ਅਨੂ ਵਾਹ ਵਾਹ ਨੂੰ ਅੰਡਰਲਾਈਨ ਕਰਨਾ ਹੈ, ਠੀਕ ਹੈ। ਨੈਕਸਟ ਵਾਹ ਦਾ ਵਾਹੁਣਾ, ਦੱਬ ਕੇ ਵਾਹ ਤੇ ਰੱਜ ਕੇ ਖਾ। ਲਾਸਟ ਅੱਠ ਨੰਬਰ ਹੈ ਵੇਲ ਵਾਰਨਾ, ਖੁਸਰੇ ਨੇ ਮੇਰੇ ਦਿੱਤੇ ਦਸ ਰੁਪਏ ਦੀ ਵੇਲ ਕੀਤੀ। ਵੇਲ ਦਾ ਵੇਲਣਾ, ਰੋਟੀ ਨੂੰ ਵੇਲ ਕੇ ਤਵੇ ਤੇ ਪਾਓ। ਐਂਡ ਲਾਸਟ ਦਾ ਬਣਦਾ ਹੈ ਰੁੱਖਾਂ ਜਾਂ ਕੰਧਾਂ ਉੱਪਰ ਚੜ੍ਹਨ ਵਾਲਾ ਪੌਦਾ, ਇਹ ਅੰਗੂਰ ਦੀ ਵੇਲ ਹੈ, ਠੀਕ ਹੈ। ਇਹ ਬਹੁ ਆਰਥਕ ਸ਼ਬਦ ਨੈਕਸਟ ਕੰਟੀਨਿਊ ਕਰਾਂਗੇ, ਜਿਹੜੀ ਕਾਪੀ 'ਚ ਅੱਗੇ ਕੀਤਾ, ਨੈਕਸਟ ਵੱਵੇ ਦੇ ਕਰਨੇ ਆ, ਠੀਕ ਹੈ।